ਹੈਲੋ।
ਤੁਸੀਂ ਬਿਜਲੀ ਦਫ਼ਤਰ ਤੋਂ ਬੋਲਦੇ ਪਏ ਹੋ ਜੀ?
ਤੁਸੀਂ ਫੋਨ ਕਿੱਥੇ ਲਾਇਆ ਸੀ ਜੀ?
ਬਿਜਲੀ ਦਫ਼ਤਰ ਮੈਡਮ।
ਨਾ ਤੇ ਉੱਥੋਂ ਹੀ ਬੋਲਾਂਗੀ ਨਾ, ਹੋਰ ਆਪਣੇ ਘਰ ਜਾ ਕੇ ਥੋੜਾ ਨਾ ਫੋਨ ਚੱਕੂੰਗੀ।
ਉਹ ਮੈਡਮ ਜੀ, ਸਾਡੇ ਬੱਤੀਆਂ ਪੱਖੇ ਬੰਦ ਹੋ ਗਏ ਤੇ ਗੁਆਂਢੀਆਂ ਦੇ ਘਰੇ ਸਭ ਕੁਝ ਚੱਲੀ ਜਾਂਦਾ ਆ।
ਨਾ ਤੇ ਦੱਸੋ ਭਾਈ ਸਾਹਿਬ, ਮੈਂ ਕੀ ਕਰਾਂ? ਕਿਸੇ ਬਿਜਲੀ ਵਾਲੇ ਨੂੰ ਬੁਲਾ ਕੇ ਠੀਕ ਕਰਵਾ। ਨਾਲੇ ਤੁਹਾਨੂੰ ਦੁੱਖ ਕਿਸ ਗੱਲ ਦਾ? ਤੁਹਾਡੀ ਬੱਤੀ ਨਹੀਂ ਚੱਲ ਰਹੀ ਕਿ ਗੁਆਂਢੀਆਂ ਦੇ ਕਿਉਂ ਚੱਲ ਰਹੀ ਜੇ?
ਉਹ ਮੈਡਮ ਜੀ, ਅਸੀਂ ਤਾਂ ਕੰਪਲੇਂਟ ਪਾਉਣ ਨੂੰ ਫੋਨ ਕੀਤਾ ਸੀ।
ਨਾ ਕੰਪਲੇਂਟ ਕਾਦੀ? ਜਦ ਸਾਰਿਆਂ ਦੀ ਚੱਲਦੀ ਪਈ, ਫਿਰ ਕੰਪਲੇਂਟ ਕਾਦੀ?
ਤੇ ਮੈਡਮ ਜੀ, ਫਿਰ ਸਾਡੀ ਵੀ ਚਲਾਓ ਨਾ।
ਨਾ ਮੈਂ ਤੁਹਾਡੇ ਘਰੋਂ ਆ ਕੇ ਤੁਹਾਡਾ ਮੀਟਰ ਕੱਢ ਕੇ ਲੈ ਕੇ ਗਈ ਆ, ਜਿਹੜਾ ਮੈਂ ਚਲਾਵਾਂ ਬੱਤੀ? ਕਿਸੇ ਬਿਜਲੀ ਵਾਲੇ ਨੂੰ ਬੁਲਾ ਕੇ ਤਾਂ ਠੀਕ ਕਰਾਓ।
ਤੇ ਮੈਡਮ ਜੀ, ਫਿਰ ਤੁਸੀਂ ਕਿੱਥੋਂ ਬੋਲਦੇ ਪਏ ਹੋ?
ਯਾਰ, ਕੀ ਓ ਭਾਈ ਸਾਹਿਬ ਜੀ, ਪਹਿਲੀ ਗੱਲ ਤੇ ਮੈਂ ਆਪਣੇ ਮੂੰਹ ਨਾਲ ਬੋਲਦੀ ਪਈ ਆ। ਦੂਜੀ ਗੱਲ, ਬਿਜਲੀ ਡਿਪਾਰਟਮੈਂਟ ਨੇ ਕਿਸੇ ਦਾ ਠੇਕਾ ਨਹੀਂ ਲਿਆ ਕਿ ਇੱਕ ਇੱਕ ਦੇ ਘਰ ਜਾ ਕੇ ਉਹਦੀ ਬੱਤੀ ਠੀਕ ਕਰਨਗੇ, ਠੀਕ ਹੈ ਨਾ? ਕਿਸੇ ਲੋਕਲ ਇਲੈਕਟ੍ਰੀਸ਼ੀਅਨ ਨੂੰ ਬੁਲਾ ਤੇ ਆਪਣੇ ਘਰ ਦੀ ਬੱਤੀ ਚੈੱਕ ਕਰਾ ਤੇ।
ਤੇ ਮੈਡਮ ਜੀ, ਫਿਰ ਤੁਸੀਂ ਇਲੈਕਟ੍ਰੀਸ਼ੀਅਨ ਨਹੀਂ?
ਉਹ ਤੂੰ ਚੁੱਪ ਕਰਕੇ ਨਾ ਫੋਨ ਕੱਟ ਦੇ, ਠੀਕ ਹੈ ਨਾ? ਨਹੀਂ ਤਾਂ ਮੈਂ ਤੇਰੇ ਘਰ ਆ ਕੇ ਤੈਨੂੰ 440 ਵੋਲਟ ਦਾ ਝਟਕਾ ਲਾ ਕੇ ਨਾ ਤੇਰੇ ਘਰ ਦੀਆਂ ਸਾਰੀਆਂ ਬੱਤੀਆਂ ਜਗਾ ਦੇਣੀਆਂ। ਚੁੱਪ ਕਰਕੇ ਫੋਨ ਕੱਟ ਦੇ, ਕੱਟ।
Oh, God.